Audio Jungle.
ਅੱਜ ਮੋਗਾ ਪੁਲਿਸ ਵੱਲੋਂ ਇੱਕ ਵ- ਵਧੀਆ ਕਾਮਯਾਬੀ ਮਿਲੀ ਹੈਗੀ ਹੈ, ਜਿਸ ਵਿੱਚ ਇੱਕ ਰਜਿਸਟਰ ਕੀਤੀ ਗਈ ਸੀ ਐਫ ਆਈ ਆਰ ਨੰਬਰ ਇੱਕ ਸੌ ਬਵੰਜਾ ਮਿਤੀ ਬਾਈ ਅੱਠ ਦੋ ਹਜ਼ਾਰ ਪੱਚੀ ਨੂੰ। ਐਕਸਟੋਰਸ਼ਨ ਦੀ ਜਿਹੜੀ ਕਾਲ ਆਉਂਦੀਆਂ ਸੀ, ਇੱਕ ਫੇਸਬੁੱਕ ਤੇ ਵੀ ਲਾਈਵ ਚੱਲੀ ਸੀ ਐਕਸਟੋਰਸ਼ਨ ਦੀ ਕਾਲ, ਤੇ ਇੱਕ ਜਿਹੜਾ WhatsApp ਤੇ ਵੀ ਜਿਹੜੀ ਇੱਕ ਵਾਇਰਲ ਹੋਈ ਸੀ, ਉਹਦੇ ਅਨੁਸਾਰ ਕਾਰਵਾਈ ਕਰਦੇ ਹੋਏ ਇੱਕ ਐਫ ਆਈ ਆਰ ਨੰਬਰ ਇੱਕ ਸੌ ਬਵੰਜਾ ਰਜਿਸਟਰ ਕੀਤੀ ਗਈ, ਜਿਹੜੀ ਬਾਈ ਨੇਮ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਹੈ। ਉਸ ਦੇ ਤਹਿਤ ਫਰਦਰ ਹਿਊਮਨ ਇੰਟ ਤੇ ਜਿਹੜੀ ਸਾਡੀ ਟੈਕਨੀਕਲ ਇੰਟੈਲੀਜੈਂਸ ਦੀ ਹੈਲਪ ਨਾਲ ਅਸੀਂ ਜਿਹੜੇ ਚਾਰ ਬੰਦੇ ਇਹਦੇ ਵਿੱਚ ਆਇਡੈਂਟੀਫਾਈ ਕੀਤੇ ਤੇ ਦੋ ਬੰਦੇ ਜਿਹੜੇ ਹੈਗੇ ਇਹਦੇ ਵਿੱਚ ਕਾਬੂ ਕਰ ਲਿੱਤੇ ਗਏ ਨੇ। ਇਹ ਇੱਕ ਸਟਾਰਟਿੰਗ ਦੇ ਅਗਸਤ ਦੇ ਮਹੀਨੇ 'ਚ ਇੱਕ ਅ, ਜਿਹੜਾ ਐਕਸ ਸਰਪੰਚ ਹੈਗਾ ਬੁੱਟਰਾਂ ਦਾ, ਉਹਨੂੰ ਇਹ ਕਾਲ ਆਉਂਦੀ ਹੈ। ਉਹਦੇ ਵਿੱਚੋਂ ਜਿਸ ਵਿੱਚ ਪਹਿਲਾਂ ਦੋ ਲੱਖ ਦੀ ਫਿਰੌਤੀ ਮੰਗੀ ਜਾਂਦੀ ਹੈ, ਫਿਰ ਛੇ ਲੱਖ ਦੀ ਫਿਰੌਤੀ ਮੰਗੀ ਜਾਂਦੀ ਹੈ ਤੇ ਉਸ ਨੂੰ ਕਾਫੀ ਇਹਦੇ ਵਿੱਚ ਅ, ਧਮਕੀਆਂ ਵੀ ਦਿੱਤੀਆਂ ਜਾਂਦੀਆਂ। ਤੇ ਇਸ ਕਰਕੇ ਇਹ ਜਿਹੜੀ ਪ- ਕਾਫੀ ਅਹਿਮ ਬਣ ਜਾਂਦੀ ਸੀ ਤੇ ਪੁਲਿਸ ਨੇ ਇਮੀਡੀਏਟਲੀ ਇਹਦੇ ਉੱਪਰ ਐਕਸ਼ਨ ਕਰਦੇ ਹੋਏ ਜਿਹੜੇ ਦੋ ਬੰਦੇ ਅਰੈਸਟ ਕਰ ਲਿੱਤੇ ਗਏ ਨੇ, ਜਿਹੜੇ ਲੋਕਲ ਹੈ, ਬੁੱਟਰਾਂ ਦੇ ਰਹਿਣ ਵਾਲੇ ਹੈ, ਤੇ ਉਹਨਾਂ ਕੋਲੋਂ ਦੋ ਮੋਬਾਈਲ ਜਿਨ੍ਹਾਂ ਤੋਂ ਇਹ ਧਮਕੀਆਂ ਦਿੰਦੇ ਸੀ ਵੱਖ-ਵੱਖ ਨੰਬਰਾਂ ਤੋਂ, ਕਾਫੀ ਪੰਜ ਛੇ ਨੰਬਰ ਸੀ ਜਿਹੜੇ ਬਾਹਰਲੇ ਨੰਬਰ ਇਹ ਯੂਜ਼ ਕਰਦੇ ਸੀ, ਉਹਨਾਂ ਤੇ ਧਮਕੀਆਂ ਦਿੰਦੇ ਸੀ, ਤੇ ਅ, ਇੱਕ Samsung ਤੇ ਇੱਕ Oppo ਜਿਹੜਾ ਫੋਨ ਯੂਜ਼ ਕੀਤਾ ਸੀ, ਉਹ ਅਸੀਂ ਰਿਕਵਰ।